ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਆਪਾਂ ਨੇ ਗੱਲ ਕਰਨੀ ਹੈ ਜੱਗੋਂ ਤੇਰ੍ਹਵੀਂ। ਅਸੀਂ ਵੀ ਧੀਆਂ ਭੈਣਾਂ ਵਾਲੇ ਆ। ਮੈਨੂੰ ਅੱਠ ਨੌਂ ਸਾਲ ਹੋ ਗਏ, ਐਦਾਂ ਹੀ ਕਿਤੇ ਗੁਰੂ ਘਰ ਗਏ ਸੀਗੇ, ਇੱਕ ਭੈਣ ਮਿਲ ਗਈ। ਪਰ ਮੈਨੂੰ ਇਸ ਗੱਲ 'ਚ ਬੜਾ ਅਚੰਭਾ ਜਿਹਾ ਲੱਗਿਆ ਜਿਹੜੀ ਮੇਰੇ ਨਾਲ ਗੱਲ ਭੈਣ ਨੇ ਕੀਤੀ। ਕਿਤੇ ਦੂਰੋਂ ਪਾਰੋਂ ਜਾਣ ਪਛਾਣ ਜੀ ਸੀਗੀ ਤੇ ਭੈਣ ਕਹਿੰਦੀ ਵੀ ਭੈਣੇ, ਮੇਰੇ ਮੁੰਡੇ ਨੂੰ ਕੋਈ ਰਿਸ਼ਤਾ ਕਰਾ। ਮੈਂ ਕਿਹਾ ਭੈਣੇ ਵੀ ਰਿਸ਼ਤਿਆਂ ਵਾਲੇ ਪੰਗਿਆਂ 'ਚ ਅਸੀਂ ਤਾਂ ਨਹੀਂ ਪੈਂਦੇ, ਚਲੋ ਕਿਸੇ ਹੋਰ ਨੂੰ ਦੱਸ ਦਾਂਗੇ ਵੀ ਦੱਸੋ ਤੁਹਾਡੀ ਮੰਗ ਮੁੰਗ ਕੀ ਹੈ, ਬੱਚਾ ਕੀ ਕਰਦਾ, ਕੀ ਗੱਲ ਹੈ, ਕੀ ਬਾਤ ਹੈ, ਹੈ ਨਾ। ਭੈਣ ਨੇ ਗਾਹਾਂ ਤੇ ਜੋ ਗੱਲ ਦੱਸੀ, ਮੈਨੂੰ ਬੜੀ ਹਾਸੀ ਆਈ। ਮੈਂ ਕਿਹਾ ਵੀ ਵਾਕਿਆ ਹੀ ਇਨਸਾਨ ਦੀ ਕਦੇ ਭੁੱਖ ਨਹੀਂ ਪੂਰੀ ਹੋ ਸਕਦੀ, ਜਿਹੜਾ ਅੰਦਰੋਂ ਭੁੱਖਾ ਉਹਦੀ ਤਾਂ ਹੋ ਹੀ ਨਹੀਂ ਸਕਦੀ। ਮੈਂ ਕਿਹਾ ਭੈਣ ਵੀ ਬੱਚਾ ਕੀ ਕਰਦਾ? ਕਹਿੰਦੀ ਬੱਚਾ ਸਾਡਾ ਪੜ੍ਹ ਹਟਿਆ, ਐਮ ਏ ਬੀ ਐਡ ਕਰ ਹਟਿਆ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਬਈ ਹੁਣ ਕੀ ਕਰਦਾ? ਕਹਿੰਦੀ ਹੁਣ ਚਲੋ ਨੌਕਰੀ ਦੀ ਭਾਲ 'ਚ ਵੀ ਹੈਗਾ, ਅਜੇ ਖੇਤੀ ਕਰ ਰਿਹਾ ਹੈ। ਮੈਂ ਕਿਹਾ ਵੀ ਜ਼ਮੀਨ ਕਿੰਨੀ ਆ? ਕਹਿੰਦੀ ਜ਼ਮੀਨ ਦੇ ਹੈਗੇ ਆ, ਕਹਿੰਦੀ ਅੱਠ ਨੌ ਕਿੱਲੇ। ਚਲੋ ਬਥੇਰੇ ਆ। ਮੈਂ ਕਿਹਾ ਵੀ ਡਿਮਾਂਡ? ਕਹਿੰਦੀ ਡਿਮਾਂਡ ਸਾਡੀ ਡੱਕੇ ਦੀ ਨਹੀਂ। ਚਲੋ ਇਹ ਵੀ ਬੜੀ ਖੁਸ਼ੀ ਦੀ ਗੱਲ ਹੈ, ਤੁਹਾਡੀ ਡਿਮਾਂਡ ਡੱਕੇ ਦੀ ਨਹੀਂ। ਨਹੀਂ ਹਰ ਕੋਈ ਅੱਠ ਨੌ ਕਿੱਲੇ ਵਾਲਾ ਤਾਂ ਐਡਾ ਮੂੰਹ ਅੜਦਾ, ਅਗਲਾ ਕਹਿੰਦਾ ਸਾਨੂੰ ਐਡੀ ਗੱਡੀ ਚਾਹੀਦੀ ਹੈ। ਬੜੀ ਮੇਰੀ ਰੂਹ ਖੁਸ਼ ਹੋਈ ਉਹਦੀਆਂ ਚਾਰ ਕੁ ਗੱਲਾਂ ਸੁਣ ਕੇ, ਪਰ ਜਿਹੜੀ ਗਾਹਾਂ ਉਹਨੇ ਗੱਲ ਸਿਰਾ ਮਾਰੀ, ਉੱਥੇ ਜਾ ਕੇ ਮੇਰੀ ਸੂਈ ਜ਼ੀਰੋ ਤੋਂ ਆ ਗਈ। ਭੈਣ ਕਹਿੰਦੀ ਵੀ ਡਿਮਾਂਡ ਭੈਣੇ ਸਾਡੀ ਇੱਕੋ ਹੈ। ਮੈਂ ਕਿਹਾ ਵੀ ਉਹ ਕਿਹੜੀ? ਕਹਿੰਦੀ ਵੀ ਸਾਨੂੰ ਕੁੜੀ ਉਹ ਚਾਹੀਦੀ ਹੈ ਵੀ ਜਿਹਦੇ ਭਰਾ ਨਾ ਹੋਵੇ। ਮੈਂ ਕਿਹਾ ਭਰਾ ਨਾ ਹੋਵੇ? ਕੱਲਾ ਤੇਰੇ ਪੁੱਤ ਹੈ, ਤੂੰ ਭੈਣੇ ਕਹਿੰਦੀ ਹੈ ਭਰਾ ਨਾ ਹੋਵੇ, ਫਿਰ ਉਹ ਵਰਤੂ ਕਿਹਦੇ ਨਾਲ? ਕੋਈ ਹੋਊ, ਕੋਈ ਸਾਲਾ ਹੋਊ, ਕੋਈ ਹੋਰ ਰਿਸ਼ਤਾ ਬਣੂ, ਕੋਈ ਸ਼ਾਮੀ ਆਉਣਗੇ, ਕੋਈ ਸਵੇਰੇ ਆਉਣਗੇ, ਵੀ ਸਾਲਿਆਂ ਬਿਨਾਂ ਤਾਂ ਰਿਸ਼ਤੇਦਾਰੀਆਂ ਨਹੀਂ ਹੁੰਦੀਆਂ। ਹਾਂ, ਮੈਂ ਇਹ ਨਹੀਂ ਕਹਿੰਦੀ, ਮੈਂ ਇਹ ਨਹੀਂ ਕਹਿੰਦੀ ਵੀ ਜਿਨ੍ਹਾਂ ਭੈਣਾਂ ਦੇ ਭਾਈ ਨਹੀਂ ਹੁੰਦੇ ਉਹ ਵਿਆਹੁਣੋਂ ਰਹਿ ਜਾਂਦੀਆਂ ਨੇ। ਉਹ ਮਹਾਰਾਜ ਵੱਲੋਂ ਉਹਦਾ ਹੁਕਮ ਹੁੰਦਾ ਸੱਚੇ ਪਾਤਸ਼ਾਹ ਦਾ। ਕੋਈ ਨਹੀਂ, ਜੇ ਪੁੱਤ ਦੀ ਦਾਤ ਨਹੀਂ ਕਰਮਾਂ 'ਚ ਤੀ, ਕੋਈ ਗੱਲ ਨਹੀਂ, ਆਪਾਂ ਕਿਹੜਾ ਪਰਮਾਤਮਾ ਨਾਲ ਲੜ ਸਕਦੇ ਹਾਂ। ਧੀਆਂ ਵੀ ਸਾਨੂੰ ਪੁੱਤਾਂ ਵਰਗੀਆਂ ਹੀ ਆ। ਪਰ ਇੱਕ ਇਨਸਾਨ ਦੀ ਰੱਜੇ ਹੋਏ ਦੀ ਗਾਹਾਂ ਤੋਂ ਮੂੰਹ ਅੱਡ ਕੇ ਡਿਮਾਂਡ ਵੀ ਸਾਨੂੰ ਕੁੜੀ ਇਹੋ ਜਿਹੀ ਚਾਹੀਦੀ ਹੈ ਜਿਹਦੀ ਪੇਕਿਆਂ ਦੀ ਸਾਨੂੰ ਔਤੀ ਦੀ ਜ਼ਮੀਨ ਆਵੇ। ਦੇਖੋ ਕਿੱਡੀ ਬੜੀ ਗੱਲ ਹੈ, ਕਿੱਡੀ ਬੜੀ ਗੱਲ ਹੈ। ਮੈਂ ਕਿਹਾ ਭੈਣੇ ਮੇਰੀ ਸੁਣ ਗੱਲ, ਹੁਣ ਰਿਸ਼ਤਾ ਤਾਂ ਰਿਹਾ ਇੱਕ ਪਾਸੇ, ਤੇਰੀ ਸੋਚ ਬੜੀ ਛੋਟੀ ਹੈ। ਕਹਿੰਦੀ ਭੈਣੇ ਉਹ ਕਾਹਤੇ? ਮੈਂ ਕਿਹਾ ਯਾਰ ਤੂੰ ਕਿੱਦਾਂ ਮੂੰਹ ਅੱਡ ਕੇ ਕਹਿ ਤਾ ਵੀ ਮੈਨੂੰ ਕੁੜੀ ਉਹ ਚਾਹੀਦੀ ਹੈ ਜਿਹਦੇ ਭਰਾ ਨਾ ਹੋਵੇ। ਕਹਿੰਦੀ ਫਿਰ ਭੈਣੇ, ਕਹਿੰਦੀ ਜਿਨ੍ਹਾਂ ਦੇ ਭਰਾ ਨਹੀਂ ਹੈਗੇ ਉਹ ਕਿਹੜਾ ਵਿਆਹੁਣੋਂ ਰਹਿ ਜਾਂਦੀ ਆ। ਮੈਂ ਕਿਹਾ ਮੈਂ ਤੇਰੀ ਇਸ ਗੱਲ ਨਾਲ ਸਹਿਮਤ ਹਾਂ ਵੀ ਜਿਨ੍ਹਾਂ ਦੇ ਭਰਾ ਨਹੀਂ ਹੁੰਦੇ ਉਹ ਵਿਆਹੁਣੋਂ ਨਹੀਂ ਰਹਿੰਦੀਆਂ, ਪਰ ਇੱਕ ਤੇਰੀ ਡਿਮਾਂਡ, ਤੇਰੇ ਡਿਮਾਂਡ ਅੰਦਰ ਨੂੰਹ ਦੀ ਨਹੀਂ ਹੈਗੀ, ਤੇਰੇ ਡਿਮਾਂਡ ਅੰਦਰ ਜ਼ਮੀਨ ਦੀ ਹੈ ਵੀ ਪੰਜ ਸੱਤ ਕਿੱਲੇ ਸਹੁਰਿਆਂ ਤੋਂ ਵੀ ਆ ਜਾਣ। ਇਹ ਸੋਚ ਹੈ ਘਟੀਆ ਲੋਕਾਂ ਦੀ ਸੋਚ ਹੈ ਇਹ, ਜਿਹੜੇ ਆਪਣੀਆਂ ਨਾਲ ਨਾ ਰੱਜੇ ਉਹ ਲੋਕਾਂ ਦੀਆਂ ਨਾਲ ਰੱਜਣਗੇ। ਬਈ ਉਸ ਜਨਾਨੀ ਦੀ ਸਪੈਸ਼ਲੀ ਡਿਮਾਂਡ, ਹੈਰਾਨਗੀ ਤਾਂ ਮੈਨੂੰ ਇਸ ਚੀਜ਼ 'ਚੋਂ ਆਈ। ਇਹ ਲੋਕਾਂ ਦੀ ਸੋਚ ਹੈ ਅੱਜ ਕੱਲ੍ਹ। ਮੈਂ ਹੋਰ ਵੀ ਕਈ ਲੋਕਾਂ ਦੀ ਇਹ ਸੋਚ ਦੇਖੀ ਹੈ, ਕਿਉਂਕਿ ਲੋਕ ਆਪਣੇ ਘਰੋਂ ਨਹੀਂ ਰੱਜਦੇ। ਹੁਣ ਤੁਸੀਂ ਦੇਖੋ ਬਈ ਜਿਹੜੀ ਜਨਾਨੀ ਦੇ ਅੰਦਰ ਇੰਨੀ ਭੁੱਖ ਹੈ, ਉਹ ਬੇਗਾਨੀ ਧੀ ਨੂੰ ਸੁਖੀ ਰੱਖੂ? ਨਹੀਂ ਰੱਖੂ, ਉਹਨੇ ਰੱਜਣਾ ਹੀ ਨਹੀਂ, ਉਹਨੇ ਨਹੀਂ ਰੱਜਣਾ। ਜਿਹੜੇ ਇੰਨਾ ਘਰ ਦਾ ਹੋਣ ਨਾਲ ਨਾ ਰੱਜੇ, ਉਹ ਨੂੰਹ ਨੇ ਟਰੱਕ ਵੀ ਲਿਆਉਣੇ ਆ ਭਰ ਕੇ ਦਾਜ ਦੇ, ਠੀਕ ਹੈ, ਅਗਲੇ ਨੇ ਵਿਆਹ ਵੀ ਚੰਗਾ ਕਰਨਾ ਵੀ ਸਾਡੇ ਧੀ ਹੈ, ਕੋਈ ਪੁੱਤ ਨਹੀਂ ਹੈਗਾ। ਫਿਰ ਉੱਤੋਂ ਉੱਪਰ ਨੂੰ ਧੀ ਦੀ ਜਾਇਦਾਦ 'ਤੇ ਵੀ ਅੱਖ ਰੱਖੀ ਹੋਈ ਹੈ। ਇੱਦੋਂ ਬੜਾ ਗਲਤ ਇਨਸਾਨ ਕਿੱਥੇ ਹੋਊ, ਐਡੀ ਐਦੋਂ ਬੜੀ ਗਲਤ ਸੋਚ ਕਿੱਥੇ ਹੋਊ। ਭਾਈ ਮੈਂ ਤਾਂ ਸੁਣ ਕੇ ਹੱਕੀ ਬੱਕੀ ਰਹਿ ਗਈ। ਮੈਂ ਕਿਹਾ ਭੈਣੇ ਤੇਰੇ ਮੂਹਰੇ ਬੰਨੇ ਹੱਥ, ਇਹ ਸੋਚ ਨੂੰ ਤੂੰ ਆਪਣੇ ਕੋਲੇ ਰੱਖ, ਤੈਨੂੰ ਇਸ ਵੰਡਣੀ ਹੋਵੇ। ਫੇਰ ਮੈਨੂੰ ਥੋੜ੍ਹੇ ਚਿਰ ਬਾਅਦ ਉਹਦਾ ਮੈਨੂੰ ਪਤਾ ਲੱਗਿਆ, ਕਹਿੰਦੇ ਵੀ ਉਹਨੇ ਜਿੱਥੇ ਮੁੰਡਾ ਵਿਆਹਿਆ ਨਾ, ਵੀ ਵਾਕਿਆ ਹੀ ਇੱਦਾਂ ਦਾ ਰਿਸ਼ਤਾ ਹੈ, ਵੀ ਦਸ ਗਿਆਰਾਂ ਕਿੱਲੇ ਜ਼ਮੀਨ ਦੇ ਆ ਗਏ ਉਹਨੂੰ ਮੁੰਡੇ ਨੂੰ ਸਹੁਰਿਆਂ ਦੇ। ਜਦੋਂ ਉਹਨਾਂ ਨੇ ਸਹੁਰੇ ਜਵਾਈ ਰੱਖਣ ਦੀ ਗੱਲ ਕਰੀ ਫਿਰ ਮੁੱਕਰ ਗਈ, ਕਹਿੰਦੀ ਨਾ ਮੇਰਾ ਇਕੱਲਾ ਪੁੱਤ ਹੈ, ਮੈਂ ਉਹਨਾਂ ਨੂੰ ਦੇ ਦਾਂ। ਫਿਰ ਭਾਈ ਦੇਖੋ ਜਿਨ੍ਹਾਂ ਦਾ ਸਾਰਾ ਕੁਛ ਲੈਣਾ, ਫਿਰ ਮਾਪਿਆਂ ਦੀ ਸੇਵਾ ਵੀ ਕਰਨੀ ਬਣਦੀ ਹੈ ਨਾ, ਉਹ ਵੀ ਕਰਨੀ ਪੈਣੀ ਹੈ। ਹੁਣ ਮਾਂ ਬਾਪਾਂ ਨੂੰ ਗੁਆਂਢੀ ਤਾਂ ਸਾਂਭਣਗੇ ਨਹੀਂ, ਉਹ ਤਾਂ ਸਾਂਭਣੇ ਪੈਣੇ ਆ ਨਾ, ਉਹ ਤਾਂ ਕੁੜੀ ਦੀ ਜ਼ਿੰਮੇਵਾਰੀ ਹੈ। ਜਦ ਕੁੜੀ ਨੇ ਹੁਣ ਸਾਰਾ ਕੁਛ ਲੈ ਕੇ ਜਾਣਾ, ਫਿਰ ਮਾਂ ਬਾਪਾਂ ਨੂੰ ਵੀ ਸਾਂਭੂਗੀ, ਠੀਕ ਹੈ। ਅਤੇ ਕਹਿੰਦੇ ਵੀ ਹੁਣ ਥਾਈਂ ਉਹਦਾ ਕਟੋ ਕਲੇਸੇ ਚੱਲਦਾ। ਕਹਿੰਦੀ ਵੀ ਇਹ ਗੱਲ ਝੂਠ ਵੀ ਮੈਂ ਸਹੁਰੇ ਜਵਾਈ ਤਾਂ ਨਹੀਂ ਇਹ ਰਹਿਣ ਦੇਣਾ, ਪੁੱਤ ਤਾਂ ਰਹੂਗਾ ਮੇਰਾ ਮੇਰੇ ਕੋਲੇ, ਪਰ ਕੁੜੀ ਸਾਰਾ ਕੁਛ ਉੱਥੋਂ ਲੈ ਆਵੇ। ਹੁਣ ਤੁਸੀਂ ਦੱਸੋ ਵੀ ਇਹ ਕਿੱਥੇ ਦੀ ਸਹੀ ਸੋਚ ਹੈ? ਮੈਂ ਫੇਰ ਕਹਿੰਦੀ ਹਾਂ ਵੀ ਜਿਨ੍ਹਾਂ ਦੇ ਭਾਈ ਨਹੀਂ ਹੁੰਦੇ ਉਹ ਵਿਆਹੁਣੋਂ ਨਹੀਂ ਰਹਿੰਦੀਆਂ, ਪਰ ਇੱਕ ਸਾਡੇ ਅੰਦਰੋਂ ਭੁੱਖ, ਸਾਡੀ ਸਪੈਸ਼ਲੀ ਡਿਮਾਂਡ ਵੀ ਅਸੀਂ ਰਿਸ਼ਤਾ ਹੀ ਉੱਥੇ ਕਰਨਾ ਹੈ। ਇਹ ਹੁੰਦੇ ਨੇ ਲੋਕ ਅੰਦਰੋਂ ਭੁੱਖੇ, ਜਿਹੜੇ ਸਾਰੀ ਉਮਰ ਨਹੀਂ ਰੱਜਦੇ। ਜਿੰਨਾ ਮਰਜ਼ੀ ਪਰਮਾਤਮਾ ਇਹਨਾਂ ਨੂੰ ਦਈ ਜਾਵੇ, ਸੱਟਮਾਂ ਦਈ ਜਾਵੇ, ਪਰ ਇਹਨਾਂ ਦੀ ਜਿਹੜੀ ਅੰਦਰਲੀ ਭੁੱਖ ਆ ਉਹ ਪੂਰੀ ਹੁੰਦੀ ਓ ਨਹੀਂ।
ਨਹੀਂ ਹੁੰਦੀ। ਸੋ ਉਹੀ ਗੱਲਾਂ ਨੇ, ਇੱਦਾਂ ਦੀ ਸੋਚ ਨਾ ਰੱਖਿਆ ਕਰੋ, ਕਿਉਂਕਿ ਆਪਾਂ ਵੀ ਧੀਆਂ ਪੁੱਤਾਂ ਵਾਲੇ ਹਾਂ। ਪਰਮਾਤਮਾ ਜੇ ਫਿਰ ਇਹ ਜਨਮ 'ਚ ਨਹੀਂ, ਗਾਹਾਂ ਵਾਲੇ ਜਨਮ 'ਚ ਸਾਨੂੰ ਇਹੋ ਜਿਹੀ ਬਣਾ ਦਿੰਦਾ। ਰੱਬ ਕਹਿੰਦਾ ਵੀ ਕੋਈ ਗੱਲ ਨਹੀਂ, ਹੁਣ ਤੂੰ ਆਪਣਾ ਰੱਜੇ ਲੈ। ਭੁੱਖ ਵੀ ਉਨੀ ਕੁ ਆਪਣੇ ਅੰਦਰ ਪੈਦਾ ਕਰਿਆ ਕਰੋ ਜਿੰਨੀ ਕੁ ਪਚ ਜਵੇ ਤੁਹਾਨੂੰ, ਉਨੀ ਕੁ ਖਾਇਆ ਕਰੋ। ਬਾਹਲੀ ਹਰਾਮ ਦੀ ਖਾਧੀ ਹੋਈ ਸਾਨੂੰ ਦੁੱਖ ਦਿੰਦੀ ਹੈ। ਠੀਕ ਹੈ ਜੀ। ਵੀ ਸੋਈ ਗੱਲਾਂ ਇਹ। ਹੁਣ ਮੈਂ ਕੀ ਸ਼ਬਦ ਕਹਾਂ ਤੁਹਾਨੂੰ ਵੀ ਬੰਦਾ ਔਤੀ ਦਾ ਭੁੱਖਾ ਹੈ ਵੀ ਸਾਨੂੰ ਸਾਰਾ ਕੁਛ ਇਹ ਕੁੜੀ ਲਿਆ ਕੇ ਦੇ ਦੇਵੇ। ਮਹਾਰਾਜ ਜੱਗ 'ਚ ਸਾਂਝ ਸਭ ਨੂੰ ਦਵੇ ਸੱਚੇ ਪਾਤਸ਼ਾਹ, ਕੋਈ ਭੈਣ ਭਾਈ ਭਾਈ ਤੋਂ ਵਾਂਝੀ ਨਾ ਰਹੇ। ਕਦੇ ਰੁੱਸਣਗੇ, ਕਦੇ ਹੱਸਣਗੇ, ਕਦੇ ਮਨਾਉਣਗੇ, ਕਦੇ ਮਨਾਊਗੀ। ਠੀਕ ਹੈ ਜੀ। ਕੱਲੀ ਤਾਂ ਕਹਿੰਦੇ ਆ ਵੀ ਬਣਾਂ 'ਚ ਲੱਕੜੀ ਨਾ ਹੋਵੇ। ਸੋ ਇਹ ਗੱਲਾਂ ਨੇ, ਇੰਨੀ ਭੁੱਖ ਨਾ ਜਗਾਇਆ ਕਰੋ ਆਪਣੇ ਅੰਦਰ। ਇੱਦਾਂ ਦੇ ਰਿਸ਼ਤੇ ਸਾਨੂੰ ਸਪੈਸ਼ਲੀ ਨਹੀਂ ਲੱਭਣੇ ਚਾਹੀਦੇ। ਸਾਡੇ ਭਾਗਾਂ ਸਾਰੀ ਸਾਡੀ ਧੀ ਭੈਣ ਦੇ ਸਾਡੇ ਘਰ ਸੰਜੋਗ ਨੇ, ਉੱਦਾਂ ਸਾਨੂੰ ਹੋ ਗਿਆ, ਉਹ ਵੱਖਰੀ ਗੱਲ ਹੈ, ਪਰ ਇਹ ਭੁੱਖ ਤਾਂ ਬੜੀ ਕਸੂਤੀ ਹੈ। ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।